ਇੱਕ ਤੇ ਬੰਦਾ ਸ਼ੌਂਕ ਨਾਲ ਕਰਦਾ ਤੇ ਇੱਕ ਹੁੰਦੇ ਬੰਦੇ ਦੀ ਕਹਿ ਲਓ ਕਿ ਮਜਬੂਰੀ ਕਹਿ ਲਓ ਤੇ ਚਾਹੇ ਉਹਦੀ ਜ਼ਰੂਰਤ ਕਹਿ ਲਓ। ਤੇ ਜਿਸ ਟਾਈਮ ਮੈਂ ਇਹ ਕੰਮ ਸ਼ੁਰੂ ਕੀਤਾ, ਉਸ ਟਾਈਮ ਇਹ ਮੇਰੀ ਬੜੀ ਜ਼ਰੂਰਤ ਸੀ।
ਕਸਟਮਰ ਤੁਹਾਡੇ ਕੋਲ ਆਉਂਦਾ, ਕੀ ਕੀ ਡਿਮਾਂਡ ਕਰਦੇ ਨੇ ਕਸਟਮਰ?
ਜੀ, ਕਸਟਮਰ ਦੀ ਡਿਮਾਂਡ ਤਾਂ ਚਲੋ ਸਾਨੂੰ ਜੋ ਵੀ ਕੋਈ ਕਹਿੰਦਾ ਅਸੀਂ ਰੈਡੀ ਕਰਦੇ ਨੇ। ਬਾਕੀ ਰੈਗੂਲਰ ਸਾਡੇ ਕੋਲ ਹੁੰਦਾ ਦਾਲ ਹੁੰਦੀ ਹੈ, ਰਾਜਮਾਂਹ ਹੈ, ਕੜ੍ਹੀ ਚਾਵਲ ਹੈ ਅਤੇ ਸਾਗ ਬਣਾਉਂਦੇ ਹਾਂ, ਮੱਕੀ ਦੀ ਰੋਟੀ ਬਣਾਉਂਦੇ ਹਾਂ। ਬਾਕੀ ਜੇ ਕਿਸੇ ਵੇਲੇ ਕੋਈ ਸਪੈਸ਼ਲ ਔਡਰ ਕਰਨਾ ਹੋਵੇ ਤਾਂ ਉਹ ਸਾਨੂੰ ਇੱਕ ਦਿਨ ਪਹਿਲੇ ਦੱਸ ਦਿੰਦੇ ਆ, ਅਸੀਂ ਉਹ ਵੀ ਰੈਡੀ ਕਰ ਦਿੰਦੇ।
ਤਾਂ ਇਹ ਚਲੋ ਖੁੱਲ੍ਹ ਕੇ ਨਹੀਂ ਦੱਸ ਰਹੀ, ਤਕਲੀਫਾਂ ਬਹੁਤ ਕੱਟੀਆਂ ਨੇ ਇਹਨੇ। ਬੇਟਾ ਹੋਣ ਵਾਲਾ ਸੀਗਾ, ਇੱਕ ਦਿਨ ਪਹਿਲਾਂ ਆਪਰੇਟ ਹੋਣ ਤੋਂ ਪਹਿਲਾਂ, ਬੇਟੇ ਹੋਣ ਤੋਂ ਪਹਿਲੇ ਵੀ ਇਹਨੇ ਮਤਲਬ ਵੀ ਮੇਰਾ ਸਾਥ ਦਿੱਤਾ, ਕੰਮ ਕੀਤਾ ਇਸ ਢਾਬੇ ਦੇ ਉੱਤੇ। ਬਹੁਤ ਦੁੱਖ ਤਕਲੀਫਾਂ ਦੇਖੀਆਂ ਨੇ।
ਵੇਰਕੇ 'ਚ ਗੁਰੂ ਦੀ ਨਗਰੀ 'ਚ ਆ ਕੇ ਮੈਨੂੰ ਇੱਥੇ ਬਹੁਤ ਹੀ ਜ਼ਿਆਦਾ ਸਾਥ ਮਿਲਿਆ ਕਿ ਚਲੋ ਜਿਸ ਤਰ੍ਹਾਂ ਤੁਹਾਨੂੰ ਇਹਨਾਂ ਨੇ ਦੱਸਿਆ ਕਿ ਮੇਰੇ ਬੇਬੀ ਹੋਣ ਵਾਲਾ ਸੀਗਾ, ਬੇਟਾ ਸੀ ਮੇਰੇ ਹੋਣ ਵਾਲਾ, ਅਤੇ ਮੈਂ ਫੁੱਲ ਟਾਈਮ ਮੈਂ ਜੋਬ ਕੀਤੀ ਹੈ। ਮੈਂ ਆਪਣੇ ਢਾਬੇ 'ਤੇ ਪੂਰਾ ਦਿਨ ਕੰਮ ਕੀਤਾ ਹੈ, ਫੁੱਲ ਵਰਕਲੋਡ ਸੀ ਉਹਨਾਂ ਦਿਨਾਂ 'ਚ।
ਸੁੱਖਣਾ ਸੁੱਖੀ ਸੀਗੀ ਸਾਡੇ ਬੇਟੇ ਲਈ, ਤੇ ਅੱਜ ਮੇਰੀਆਂ ਧੀਆਂ ਦਾ ਉਹ ਭਰਾ ਵੀ ਉਹਨਾਂ ਨੂੰ ਮਿਲ ਗਿਆ। ਚਲੋ ਛੋਟੀ ਮੋਟੀ ਗੱਡੀ ਵੀ ਲੈ ਲਈ ਆ, ਠੀਕ ਹੈ, ਤੇ ਛੋਟਾ ਮੋਟਾ ਘਰ ਦੇ ਵਿੱਚ ਹਰੇਕ ਤਰੀਕੇ ਦਾ ਸਮਾਨ ਵੀ ਬਣਾ ਲਿਆ। ਸਿਰਫ ਰਹਿ ਗਿਆ ਤੇ ਇੱਕ ਘਰ ਰਹਿ ਗਿਆ, ਉਹ ਵੀ ਮਾਲਕ ਬਾਬਾ ਦੀਪ ਸਿੰਘ ਖੰਡੇ ਵਾਲਾ ਬੈਠਾ, ਜਿਹਦੀ ਅਸੀਂ ਨਗਰੀ ਦੇ ਵਿੱਚ ਵਾਂ। ਉਹ ਸਾਨੂੰ ਉਹਦੇ 'ਤੇ ਪੂਰਾ ਪੂਰਾ ਮਾਣ ਆ ਕਿ ਉਹ ਸਾਨੂੰ ਇਸ ਚੀਜ਼ ਤੋਂ ਵੀ ਹੁਣ। ਇਹਦੇ ਵਿੱਚ ਸਾਡੇ ਕੋਲ ਸਵੇਰੇ ਪਰੌਂਠੇ ਹੁੰਦੇ ਨੇ ਆਲੂ ਵਾਲੇ, ਗੋਭੀ ਵਾਲੇ। ਉਸ ਤੋਂ ਇਲਾਵਾ ਸਾਡੇ ਕੋਲ ਘਰ ਦਾ ਬਣਿਆ ਹੋਇਆ ਖਾਣਾ ਅਸੀਂ ਸਰਵ ਕਰਦੇ ਹਾਂ, ਬਿਲਕੁਲ ਕੋਈ ਮਿਕਸ ਨਹੀਂ ਕਰਦੇ, ਬਿਲਕੁਲ ਸਾਦਾ ਜਿਸ ਤਰੀਕੇ ਨਾਲ ਘਰ 'ਚ ਤਿਆਰ ਕਰਦੇ ਹਾਂ ਉਸੇ ਤਰੀਕੇ ਨਾਲ ਹੀ ਅਸੀਂ ਇੱਥੇ ਤਿਆਰ ਕਰਦੇ ਹਾਂ। ਦਾਲ, ਆਲੂ ਮਟਰ, ਫਿਰ ਵੱਖ ਵੱਖ ਤਰ੍ਹਾਂ ਦੀਆਂ ਸਬਜ਼ੀਆਂ, ਸਾਗ ਅਤੇ ਮੱਕੀ ਦੀ ਰੋਟੀ ਸਾਡੀ ਬੜੀ ਫੇਮਸ ਹੈ ਇੱਥੇ, ਉਹ ਸਾਡੇ ਕੋਲ ਲੋਕ ਆਣ ਕੇ ਖਾਂਦੇ ਨੇ। ਇਸ ਤੋਂ ਇਲਾਵਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ R P D twenty four channel ਦੇ ਨਾਲ ਤੇ ਅੱਜ ਇੱਕ ਐਸੀ ਹੀ ਤੁਹਾਡੇ ਨਾਲ ਜੋੜੀ ਨਾਲ ਮੁਲਾਕਾਤ ਕਰਾਵਾਂਗੇ ਜੋ ਕਿ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਰਹਿੰਦੇ ਨੇ ਤੇ ਆਏ ਦਿਨ ਹੀ ਨਵੀਂ ਤੋਂ ਨਵੀਂ ਜਿਹੜੀ ਵੀਡੀਓ ਅਪਲੋਡ ਕਰਦੇ ਨੇ ਤੇ ਨਾਲ ਹੀ ਉਹਨਾਂ ਨੇ ਇੱਕ ਛੋਟਾ ਜਿਹਾ ਢਾਬਾ ਖੋਲ੍ਹਿਆ, ਅੰਮ੍ਰਿਤਸਰੀਆ ਚੌਂਕਾ ਚੁੱਲ੍ਹਾ। ਤਸਵੀਰਾਂ ਤੁਹਾਡੇ ਨਾਲ ਪਹਿਲਾਂ ਸਾਂਝੀਆਂ ਕਰਾਂਗੇ ਉਸ ਢਾਬੇ ਦੀਆਂ ਜੋ ਕਿ ਅ, ਜਿਹੜਾ ਖੋਲ੍ਹਿਆ ਉਹਨਾਂ ਢਾਬਾ ਖੋਲ੍ਹਿਆ ਵਾ ਅੰਮ੍ਰਿਤਸਰੀਆ ਚੌਂਕਾ ਚੁੱਲ੍ਹਾ ਦੇ ਹਿਸਾਬ ਨਾਲ ਜਿਹੜਾ ਨਾਮ ਰੱਖਿਆ ਗਿਆ ਤੇ ਉਹਨਾਂ ਨੇ ਇੱਕ ਛੋਟਾ ਜਿਹਾ ਨਾਲ ਜਿਹੜਾ ਕਾਰੋਬਾਰ ਦੀ ਸ਼ੁਰੂਆਤ ਕੀਤੀ ਗਈ ਸੀ। ਅੱਜ ਕਾਫੀ ਇਹਨਾਂ ਦਾ ਜਿਹੜਾ ਕਾਰੋਬਾਰ ਵੀ ਚੱਲਦਾ ਪਿਆ ਤੇ ਲੇਕਿਨ ਸੋਸ਼ਲ ਮੀਡੀਆ ਦੀ ਗੱਲ ਕਰੀ ਤੇ ਸੋਸ਼ਲ ਮੀਡੀਆ ਦੇ ਉੱਤੇ ਵੀ ਇਹਨਾਂ ਦਾ ਨਾਮ ਅੰਮ੍ਰਿਤਸਰੀਆ ਜੋੜੀ ਦਾ ਨਾਂ ਤੇ ਜਿਹੜੇ ਫੇਮਸ ਹੈਗੇ ਨੇ ਤੇ ਮੀਆਂ ਬੀਬੀ ਜਿਹੜੇ ਨੇ ਕਾਰੋਬਾਰ ਕਰਕੇ ਆਪਣੀ ਮਿਹਨਤ ਕਮਾਉਂਦੇ ਨੇ, ਕਿਉਂਕਿ ਕੰਮ ਹਮੇਸ਼ਾ ਹੀ ਕੋਈ ਛੋਟਾ ਵੱਡਾ ਨਹੀਂ ਹੁੰਦਾ, ਮਿਹਨਤ ਕਰਨ ਵਾਲੇ ਇਨਸਾਨ ਚਾਹੀਦੇ ਨੇ। ਅੱਜ ਉਹਨਾਂ ਜੋੜੀ ਦੇ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ, ਗੱਲਬਾਤ ਜ਼ਰੂਰ ਕਰਾਂਗੇ ਮੈਡਮ ਦੇ ਨਾਲ। ਤੇ ਆਖਿਰ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਹੈ ਜੀ ਰਣਜੀਤ ਕੌਰ।
ਰਣਜੀਤ ਜੀ, ਕੀ ਕਹਿਣਾ ਚਾਹੋਗੇ? ਇੱਕ ਤਾਂ ਤੁਸੀਂ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਰਹਿੰਦੇ ਤੇ ਹੁਣ ਤੁਸੀਂ ਇੱਕ ਨਾਲ ਛੋਟਾ ਜਿਹਾ ਕਾਰੋਬਾਰ ਦੀ ਸ਼ੁਰੂਆਤ ਕੀਤੀ ਹੈ, ਕਿਸ ਤਰ੍ਹਾਂ ਫਿਰ ਮਨ ਦੇ ਵਿੱਚ ਆਇਆ?
ਦੇਖੋ ਜੀ, ਸਮਾਂ ਸਮਾਂ ਸਮਰੱਥ ਮਹਾਰਾਜ ਜੀ ਨੇ ਕਿਹਾ ਹੈ, ਪਰ ਇਹ ਹੈ ਕਿ ਇੱਕ ਤੇ ਬੰਦਾ ਸ਼ੌਂਕ ਨਾਲ ਕਰਦਾ ਹੈ ਤੇ ਇੱਕ ਹੁੰਦੇ ਬੰਦੇ ਦੀ ਕਹਿ ਲਓ ਕਿ ਮਜਬੂਰੀ ਕਹਿ ਲਓ ਤੇ ਚਾਹੇ ਉਹਦੀ ਜ਼ਰੂਰਤ ਕਹਿ ਲਓ। ਤੇ ਜਿਸ ਟਾਈਮ ਮੈਂ ਇਹ ਕੰਮ ਸ਼ੁਰੂ ਕੀਤਾ, ਉਸ ਟਾਈਮ ਇਹ ਮੇਰੀ ਬੜੀ ਜ਼ਰੂਰਤ ਸੀ ਤੇ ਬਸ ਉਹ ਜ਼ਰੂਰਤ ਤੋਂ ਕੰਮ ਇੱਕ ਤੋਂ ਦੋ ਤੋਂ ਦੋ ਤੋਂ ਬਸ ਬਸ।
ਜੇ ਮੈਂ ਸੋਸ਼ਲ ਮੀਡੀਆ ਦੀ ਗੱਲ ਕਰਾਂ, ਸੋਸ਼ਲ ਮੀਡੀਆ ਤੁਸੀਂ ਨਾਮ ਰੱਖਿਆ ਸੀ ਅੰਮ੍ਰਿਤਸਰੀਆ ਜੋੜੀ ਤੇ ਹੁਣ ਤੁਸੀਂ ਜਿਹੜਾ ਆਪਣਾ ਢਾਬਾ ਖੋਲ੍ਹਿਆ ਵਾ ਅੰਮ੍ਰਿਤਸਰ ਚੌਂਕੇ ਚੁੱਲ੍ਹਾ, ਇਹ ਨਾਮ ਦੋਵੇਂ ਮੈਚ ਕਿਉਂ ਕੀਤੇ ਨੇ?
ਦੇਖੋ ਜੀ, ਮੈਂ ਤਾਂ ਸ਼ੁਰੂ ਤੋਂ ਹੀ ਅੰਮ੍ਰਿਤਸਰ ਦੀ ਹਾਂ ਤੇ ਅੰਮ੍ਰਿਤਸਰ ਗੁਰੂ ਦੀ ਨਗਰੀ ਹੈ ਤੇ ਇੱਥੋਂ ਬਹੁਤ ਕੁਝ ਮਿਲਿਆ ਹੈ ਤੇ ਇਸ ਕਰਕੇ ਮੈਂ ਗੁਰੂ ਦੀ ਨਗਰੀ ਦਾ ਨਾਮ ਹੀ ਰੱਖਿਆ, ਆਪਣੇ ਢਾਬੇ ਦਾ ਨਾਮ ਵੀ ਅੰਮ੍ਰਿਤਸਰੀਆ ਚੌਂਕਾ ਚੁੱਲ੍ਹਾ ਹੀ ਰੱਖਿਆ।
ਜੇ ਮੈਂ ਤੁਹਾਡੇ ਪਰਿਵਾਰ ਦੀ ਗੱਲ ਕਰਾਂ, ਕਿੰਨੇ ਪਰਿਵਾਰ ਦੇ ਵਿੱਚ ਜੀ ਨੇ, ਕਿੰਨੇ ਬੱਚੇ ਨੇ ਤੁਹਾਡੇ, ਫਿਰ ਕਿਸ ਤਰ੍ਹਾਂ ਮਾਈਨ ਕਰਦੇ ਤੁਸੀਂ ਸਾਰਾ?
ਜੀ, ਅਸੀਂ ਦੋਨੋਂ ਹਸਬੈਂਡ ਵਾਈਫ ਹਾਂ, ਜੋ ਕਿ ਅਸੀਂ ਇੱਥੇ ਨਾਲ ਦੋਨੋਂ ਇੱਕ ਦੂਜੇ ਦੇ ਸਪੋਰਟਿਵ ਹਾਂ ਤੇ ਮੇਰੇ ਤਿੰਨ ਬੱਚੇ ਨੇ, ਦੋ ਬੇਟੀਆਂ ਨੇ ਤੇ ਇੱਕ ਬੇਟਾ ਹੈ।
ਇਹ ਕਿਹੜਾ ਕਿਹੜਾ ਸਮਾਨ ਤੁਸੀਂ ਤਿਆਰ ਕਰਦੇ ਜੇ, ਕਿਸ ਤਰ੍ਹਾਂ ਫਿਰ ਕਸਟਮਰ ਤੁਹਾਡੇ ਕੋਲ ਆਉਂਦਾ, ਕੀ ਕੀ ਡਿਮਾਂਡ ਕਰਦੇ ਨੇ ਕਸਟਮਰ?
ਜੀ, ਕਸਟਮਰ ਦੀ ਡਿਮਾਂਡ ਤਾਂ ਚਲੋ ਸਾਨੂੰ ਜੋ ਵੀ ਕੋਈ ਕਹਿੰਦਾ ਅਸੀਂ ਰੈਡੀ ਕਰਦੇ ਨੇ। ਬਾਕੀ ਰੈਗੂਲਰ ਸਾਡੇ ਕੋਲ ਹੁੰਦਾ ਦਾਲ ਹੁੰਦੀ ਹੈ, ਰਾਜਮਾਂਹ ਹੈ, ਕੜ੍ਹੀ ਚਾਵਲ ਹੈ ਤੇ ਸਾਗ ਬਣਾਉਂਦੇ ਹਾਂ, ਮੱਕੀ ਦੀ ਰੋਟੀ ਬਣਾਉਂਦੇ ਹਾਂ। ਬਾਕੀ ਜੇ ਕਿਸੇ ਵੇਲੇ ਕੋਈ ਸਪੈਸ਼ਲ ਔਡਰ ਕਰਨਾ ਹੋਵੇ ਤਾਂ ਉਹ ਸਾਨੂੰ ਇੱਕ ਦਿਨ ਪਹਿਲੇ ਦੱਸ ਦਿੰਦੇ ਆ, ਅਸੀਂ ਉਹ ਵੀ ਰੈਡੀ ਕਰ ਦਿੰਦੇ ਹਾਂ।
ਜੇ ਮੈਂ ਦੇਖਿਆ ਜਾਵਾਂ, ਆਏ ਦਿਨ ਲੜਕੀਆਂ ਵੱਲੋਂ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਯਾਨੀ ਕਿ ਮਿਹਨਤ ਕਰਨ ਤੋਂ ਝਿਜਕਦੇ ਨੇ ਤੇ ਲੇਕਿਨ ਜਿਹੜੀ ਆਹ ਤੁਸੀਂ ਜਿਹੜਾ ਨਾਲ ਨਾਲ ਸੋਸ਼ਲ ਮੀਡੀਆ ਦੇ ਨਾਲ ਨਾਲ ਤੁਸੀਂ ਜਿਹੜਾ ਆਪਣਾ ਢਾਬਾ ਵੀ ਖੋਲ੍ਹਿਆ ਵਾ, ਇਹ ਕਿਸ ਤਰ੍ਹਾਂ ਮਨ ਦੇ ਵਿੱਚ ਆਇਆ? ਕੋਈ ਸੁਲਾਹ ਕੀਤੀ ਸੀ ਜਾਂ ਮਨ ਦੇ ਵਿੱਚ ਆਇਆ ਸੀ ਕਿ ਕੁਛ ਕਾਰੋਬਾਰ ਜਿਹੜਾ ਵੱਖਰਾ ਨਾਲ ਤਿਆਰ ਕਰਨਾ?
ਨਹੀਂ ਜੀ, ਇਹ ਤੇ ਬਸ ਇੱਕ ਸਾਡਾ ਕਹਿ ਲਓ ਤੁਸੀਂ ਕਿ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਕਿ ਇਹ ਮੇਰੀ ਉਸ ਟਾਈਮ ਜ਼ਰੂਰਤ ਸੀ ਤੇ ਸਾਡੇ ਨਾਲ ਥੋੜ੍ਹਾ ਜਿਹਾ ਇੱਕ ਐਕਸੀਡੈਂਟ ਹੀ ਕਹਿ ਲਓ ਕਿ ਫੈਮਿਲੀ ਦਾ ਕੁਛ ਹੋ ਗਿਆ ਸੀ ਸਾਡਾ ਮਿਸਅੰਡਰਸਟੈਂਡਿੰਗ, ਜਿਹਦੀ ਵਜ੍ਹਾ ਕਰਕੇ ਸਾਨੂੰ ਇਹ ਕੰਮ ਸ਼ੁਰੂ ਕਰਨਾ ਪਿਆ। ਮੇਰੇ ਹਸਬੈਂਡ ਜਰਨਲਿਸਟ ਨੇ ਤੇ ਉਹ ਵੀ ਚਲੋ ਮੇਰੇ ਨਾਲ ਬਹੁਤ ਸਪੋਰਟਿਵ ਸੀ ਤੇ ਪਰ ਸਾਡਾ ਕੁਛ ਫੈਮਿਲੀ ਦਾ ਡਿਸਪਿਊਟ ਹੋ ਗਿਆ ਤੇ ਸਾਡਾ ਪ੍ਰੋਪਰਟੀ ਦਾ ਥੋੜ੍ਹਾ ਝਗੜਾ ਸੀ ਤੇ ਇਹਨਾਂ ਦੇ ਬ੍ਰਦਰ ਉਹਨਾਂ ਨੇ ਸਾਡੇ ਨਾਲ ਧੋਖਾ ਹੀ ਕਰ ਲਿਆ ਕਹਿ ਲਓ, ਠੱਗੀ ਮਾਰ ਲਈ ਤੇ ਸਾਡਾ ਘਰ ਬਾਰ ਸਭ ਕੁਛ ਹੁੰਦਿਆਂ ਵੀ ਉਹਨਾਂ ਨੇ ਕਹਿ ਦਿੱਤਾ ਵੀ ਤੁਹਾਡਾ ਕੁਛ ਨਹੀਂ ਹੈ। ਤੇ ਫਿਰ ਅਸੀਂ ਚਲੋ ਥੋੜ੍ਹਾ ਕੀਤਾ ਆਪਣਾ ਪ੍ਰੋਪਰਟੀ ਦੇ ਲਈ ਚ ਕੇਸ ਵੀ ਕੀਤਾ। ਫਿਰ ਮੈਂ ਇੰਨਾ ਸੋਚਿਆ ਵੀ ਜਿਹੜਾ ਆਪਾਂ ਉਸ ਸਾਈਡ 'ਤੇ ਜਾਣਾ, ਉਹਨੂੰ ਇੱਕ ਸਾਈਡ ਤੋਂ ਅਸੀਂ ਫਿਨਿਸ਼ ਹੀ ਕਰ ਦਿੱਤਾ, ਉਸ ਉਹਦਾ ਖਿਆਲ ਬਿਲਕੁਲ ਛੱਡ ਦਿੱਤਾ ਕਿ ਦੇਖੋ, ਮੰਗਤੇ ਕੋ ਕੀ ਮੰਗਣਾ, ਮੰਗੋ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਕੋ, ਮਿਹਨਤ ਕਰੋ, ਹੋ ਸਕਦਾ ਉਹਦੇ ਨਾਲੋਂ ਦੋ ਗੁਣਾ ਸਾਡੇ ਕੋਲ ਹੋਵੇ।
ਜੇ ਦੇਖਿਆ ਜਾਵੇ ਤੁਹਾਡੇ ਪਰਿਵਾਰ 'ਚ ਕਾਫੀ ਪਿਆਰ ਸੀ, ਕਾਫੀ ਮੁਹੱਬਤ ਸੀ, ਤੇ ਲੇਕਿਨ ਜਦੋਂ ਅ, ਮਾੜਾ ਟਾਈਮ ਆਇਆ, ਸਮਾਂ ਆ ਗਿਆ ਸੀ ਤੁਹਾਡੇ ਤੇ, ਤੁਸੀਂ ਆਪਣੇ ਮਾੜੇ ਸਮੇਂ ਨੂੰ ਵਧੀਆ ਕਰਦੇ ਕਰਦੇ ਸੋਸ਼ਲ ਮੀਡੀਆ ਤੇ ਐਕਟਿਵ ਰਹੇ। ਉਸ ਤੋਂ ਬਾਅਦ ਫਿਰ ਚੌਂਕਾ ਚੁੱਲ੍ਹਾ ਖੋਲ੍ਹਿਆ ਤੁਸੀਂ ਆਪਣਾ ਨਾ, ਅੰਮ੍ਰਿਤਸਰ ਚੌਂਕਾ ਚੁੱਲ੍ਹਾ। ਹੁਣ ਪਰਿਵਾਰ ਦਾ ਕਿਸ ਤਰ੍ਹਾਂ ਗੁਜ਼ਾਰਾ ਹੋ ਰਿਹਾ ਤੁਹਾਡਾ?
ਦੇਖੋ ਜੀ, ਪਰਿਵਾਰ ਦਾ ਅਸੀਂ ਦੋਨੋਂ ਹਸਬੈਂਡ ਵਾਈਫ ਹੀ ਮਿਲ ਕੇ ਕੰਮ ਕਰਦੇ ਹਾਂ, ਮਿਹਨਤ ਕਰਦੇ ਹਾਂ ਅਤੇ ਇੱਦਾਂ ਹੀ ਇੱਕ ਦੂਜੇ ਦਾ ਸਾਥ ਦਿੰਦੇ ਹਾਂ ਅਤੇ ਚਲੋ ਵਾਹਿਗੁਰੂ ਜੀ ਦੀ ਕਿਰਪਾ ਹੈ ਕਿ ਬਸ ਦਾਲ ਫੁਲਕਾ ਚੱਲੀ ਜਾਂਦਾ।
ਜੇ ਦੇਖਿਆ ਜਾਵੇ ਪਰਿਵਾਰ ਦੇ ਵਿੱਚ ਚਾਰ ਜੀਅ ਹੋਣ ਤੇ ਸਾਹਮਣੇ ਬੜੇ ਔਖੇ ਹੋ ਜਾਂਦੇ ਨੇ, ਲੇਕਿਨ ਤੁਸੀਂ ਅੰਮ੍ਰਿਤਸਰ ਚੌਂਕਾ ਚੁੱਲ੍ਹਾ ਜਿਹੜਾ ਸਟਾਰਟ ਕੀਤਾ ਵਾ, ਨਾਲ ਕਸਟਮਰ ਨਾਲ ਬੱਚੇ ਵੇਖਿਆ ਤੇ ਬੱਚੇ ਵੀ ਤੁਹਾਡੇ ਨਾਲ ਨੇ, ਫਿਰ ਕਿਸ ਦਾ ਮਾਇਨੇ ਕਰਦੇ ਤੁਸੀਂ ਸਰ?
ਜੀ, ਅਸੀਂ ਦੋਨੋਂ ਹੀ ਇੱਕ ਦੂਜੇ ਦਾ ਸਾਥ ਦਿੰਦੇ ਹਾਂ। ਜਿਸ ਟਾਈਮ ਮੈਨੂੰ ਸ਼ੋਪ 'ਤੇ ਜ਼ਰੂਰਤ ਹੁੰਦੀ ਹੈ ਤਾਂ ਬੱਚੇ ਸੰਭਾਲ ਲੈਂਦੇ ਨੇ, ਜਿਸ ਟਾਈਮ ਇਹਨਾਂ ਨੂੰ ਜ਼ਰੂਰਤ ਹੁੰਦੀ ਹੈ ਤਾਂ ਮੈਂ ਬੱਚੇ ਵੀ ਇੱਥੇ ਬੁਲਾ ਲੈਂਦੀ ਹਾਂ ਕੋਲ, ਉਹ ਖੇਡਦੇ ਨੇ। ਚਲੋ ਕਿਸੇ ਟਾਈਮ ਰੋਂਦੇ ਵੀ ਹੈ ਅਤੇ ਪਰ ਇੰਨਾ ਕਿ ਆਪਣਾ ਤੁਹਾਨੂੰ ਪਤਾ ਕਿ ਟਾਈਮ ਜਿਹੜਾ ਐਡਜਸਟ ਕਰਨਾ ਪੈਂਦਾ ਕਿ ਇੱਕ ਦੂਜੇ ਨੂੰ ਥੋੜ੍ਹਾ ਸਾਥ ਦੇਣਾ ਹੀ ਪੈਂਦਾ ਬੱਚਿਆਂ ਨੂੰ ਵੀ।
ਜੇ ਦੇਖਿਆ ਜਾਵੇ ਸੋਸ਼ਲ ਮੀਡੀਆ ਤੁਸੀਂ ਐਕਟਿਵ ਰਹਿੰਦੇ ਜੇ, ਕਾਫੀ ਹਸਾਉਂਦੇ ਵੀ ਲੋਕਾਂ ਨੂੰ, ਕਿ ਫਿਰ ਕਿਸ ਤਰ੍ਹਾਂ ਸਕ੍ਰਿਪਟ ਕਿਸ ਤਰ੍ਹਾਂ ਤਿਆਰ ਕਰਦੇ ਤੁਸੀਂ ਸਾਰੇ?
ਇਹ ਸਕ੍ਰਿਪਟ ਇਹਨਾਂ ਦੀ ਹੁੰਦੀ ਸੀ। ਇਹ ਐਕਚੁਅਲੀ ਪਹਿਲੇ ਡਾਇਰੈਕਟਰ ਸੀ, ਕਾਫੀ ਮੂਵੀਜ਼ ਵਗੈਰਾ ਵੀ ਕੀਤੀਆਂ ਇਹਨਾਂ ਨੇ, ਅਤੇ ਮੈਂ ਤਾਂ ਇੱਕ ਸਿੰਪਲ ਸੋਬਰ, ਮੈਨੂੰ ਇਹਨਾਂ ਚੀਜ਼ਾਂ ਦੀ ਨੌਲੇਜ ਨਹੀਂ ਸੀ। ਪਰ ਬਾਅਦ ਵਿੱਚ ਜਦੋਂ ਤੁਹਾਨੂੰ ਪਤਾ ਇੱਕ ਲਾਈਨ 'ਚ ਆ ਜਾਈਏ ਅਤੇ ਫਿਰ ਉਹਦੇ ਬਾਅਦ ਦੇਖ ਕੇ, ਦੇਖ ਦੇਖ ਕੇ ਬਸ ਇੱਕ ਤੋਂ ਦੋ ਦੇਖ ਕੇ ਬਸ ਸਾਨੂੰ ਨੌਲੇਜ ਵਧਦੀ ਗਈ, ਵੱਧਦੀ ਗਈ ਅਤੇ ਸੋਸ਼ਲ ਮੀਡੀਆ 'ਤੇ ਵੀ ਕਾਫੀ ਰਹੇ ਹਾਂ, ਪਰ ਜਦੋਂ
ਇਹ ਝੂਠ ਬੋਲਦੀ ਵੈਸੇ ਵੈਸੇ ਇਹ ਇਹ ਐਕਟਰਸ ਵਧੀਆ ਹੈਗੀ ਆ ਮੇਰੇ ਨਾਲੋਂ, ਔਰ ਮੈਂ ਅ, ਵਧੀਆ ਡਾਇਰੈਕਟ ਕਰ ਲੈਂਦਾ, ਮੂਵੀਜ਼ ਵਗੈਰਾ ਵੀ ਡਾਇਰੈਕਟ ਕੀਤੇ, Song ਵਗੈਰਾ ਵੀ, ਕਾਫੀ ਅੱਛੇ ਅੱਛੇ ਸਿੰਗਰ ਨੇ, ਮਦਨ ਮੱਦੀ ਭਾਜੀ ਦਾ ਗਾਣਾ ਅ, ਕੀਤਾ ਸੀਗਾ, ਆਪਣਾ ਰਿਕਾਰਡ ਲੇਬਲ ਵੀ ਚਲਾ ਛੱਡਿਆ ਸੀ। ਔਰ ਅ, ਤੁਹਾਨੂੰ ਪਤਾ ਹੀ ਹੈ ਕਿ ਆਪਾਂ ਬੜੀ ਮਿਹਨਤ ਕੀਤੀ, ਜਿਸ ਤਰ੍ਹਾਂ ਇਹ ਚਲੋ ਖੁੱਲ੍ਹ ਕੇ ਨਹੀਂ ਦੱਸ ਰਹੀ, ਤਕਲੀਫਾਂ ਬਹੁਤ ਕੱਟੀਆਂ ਨੇ ਇਹਨੇ। ਬੇਟਾ ਹੋਣ ਵਾਲਾ ਸੀਗਾ, ਇੱਕ ਦਿਨ ਪਹਿਲਾਂ ਆਪਰੇਟ ਹੋਣ ਤੋਂ ਪਹਿਲਾਂ, ਬੇਟੇ ਹੋਣ ਤੋਂ ਪਹਿਲੇ ਵੀ ਇਹਨੇ ਮਤਲਬ ਵੀ ਮੇਰਾ ਸਾਥ ਦਿੱਤਾ, ਕੰਮ ਕੀਤਾ ਇਸ ਢਾਬੇ ਦੇ ਉੱਤੇ। ਬਹੁਤ ਦੁੱਖ ਤਕਲੀਫਾਂ ਦੇਖੀਆਂ ਨੇ। ਸਾਰਾ ਮੁਹੱਲਾ, ਸਾਰਾ ਵੇਰਕਾ ਜਿੱਥੇ ਅਸੀਂ ਜਿਹੜੀ ਨਗਰੀ 'ਚ ਰਹਿ ਰਹੇ ਹਾਂ, ਉਹਨੇ ਦੁਆਵਾਂ ਕੀਤੀਆਂ ਸਾਨੂੰ ਅਤੇ ਤਕਰੀਬਨ ਸਾਡੇ ਪਰਿਵਾਰ ਦੇ ਵਿੱਚ ਇੱਕੀ ਬਾਈ ਸਾਲ ਬਾਅਦ ਬੇਟਾ ਹੋਇਆ ਅਤੇ ਸੱਤ ਬੇਟੀਆਂ ਨੇ ਸਾਡੇ ਪਰਿਵਾਰ ਦੇ ਵਿੱਚ, ਸਾਡੇ ਤਿੰਨਾਂ ਭਰਾਵਾਂ ਦੀਆਂ। ਪਰ ਕਿਤੇ ਨਾ ਕਿਤੇ ਜਿਹੜਾ ਸਾਡਾ ਪਿਆਰ ਬੜਾ ਸੀਗਾ, ਪਰ ਇੱਕ ਸਾਡੇ 'ਚ ਇੱਦਾਂ ਦਾ ਨਿਕਲਿਆ ਜਿਹਨੂੰ ਜਿਹਦਾ ਨਾਂ ਨਹੀਂ ਮੈਂ ਲੈਣਾ ਚਾਹੁੰਦਾ, ਮੈਂ ਬਿਲਕੁਲ ਨਾਂ ਨਹੀਂ ਲੈਣਾ ਚਾਹੁੰਦਾ ਉਹਦਾ। ਉਹਨੇ ਕੀ ਕੀਤਾ, ਸਾਡੇ ਪਰਿਵਾਰ ਨੂੰ ਖੇਰੂੰ ਖੇਰੂੰ ਕਰ ਦਿੱਤਾ। ਅਸੀਂ ਅੱਜ ਵੱਖਰੇ ਵੱਖਰੇ ਹਾਂ, ਕੋਈ ਕਿਤੇ ਕੋਈ ਕਿਤੇ ਆ। ਸਾਡੇ ਪਰਿਵਾਰ ਨੂੰ ਉਹਨੇ ਉਜਾੜ ਕੇ ਰੱਖਿਆ ਸਿਰਫ ਲਾਲ- ਲਾਲਚ ਦਾ ਕਰਕੇ, ਜਾਇਦਾਦ ਦਾ ਲਾਲਚ ਕੀਤਾ ਗਿਆ। ਜਾਇਦਾਦ ਮੈਂ ਨਹੀਂ ਮੰਨਦਾ ਕਿ ਜਾਇਦਾਦ ਕੋਈ ਐਡੀ ਵੱਡੀ ਚੀਜ਼ ਹੁੰਦੀ ਆ, ਕਿਉਂਕਿ ਇਹ ਮਾਇਆ ਜਿਹੜੀ ਹੱਥਾਂ ਦੀ ਮੈਲ ਆ, ਅਸੀਂ ਕਮਾਉਂਦੇ ਹਾਂ, ਉਡਾਉਂਦੇ ਹਾਂ, ਖਾਂਦੇ ਹਾਂ, ਪੀਂਦੇ ਹਾਂ, ਬਸ ਇੰਨਾ ਵੀ ਦੋ ਫੁਲਕੇ ਮਾਲਕ ਦਿੰਦਾ ਨਾ, ਸੁੱਖ ਦੇ ਦਿੰਦਾ ਹੈ, ਮਿਹਨਤ ਦੇ ਦਿੰਦਾ, ਤਾਂ ਅਸੀਂ ਉਹ 'ਚ ਖੁਸ਼ ਹਾਂ।
ਮੇਰੇ ਖਿਆਲ ਨਾਲ ਅੱਜ ਤੁਸੀਂ ਮਿਹਨਤ ਕੀਤੀ ਆ, ਤੁਸੀਂ ਅ, ਮੇਰੇ ਖਿਆਲ ਨਾਲ ਅ, ਫਰਸ਼ ਤੋਂ ਅਰਸ਼ ਤੱਕ ਜਾਣ ਦੀ ਜਿਹੜੀ ਹਿੰਮਤ ਪੂਰੀ ਕਰਦੇ ਪਏ ਜੇ। ਅ, ਕਾਫੀ ਲੋਕਾਂ ਨੂੰ ਜਿਹੜਾ ਹਸਾ ਵੀ ਰਹੇ ਨੇ, ਕਿਉਂਕਿ ਦਿਲ 'ਚ ਦੁੱਖ ਜ਼ਰੂਰ ਆ ਪਰ ਚਿਹਰੇ ਤੇ ਹਮੇਸ਼ਾ ਤੁਹਾਡੇ ਮੁਸ- ਮੁਸਕਾਨ ਹੀ ਦੇਖੀ ਆ। ਕਿਸ ਤਰ੍ਹਾਂ ਫਿਰ ਮਨ 'ਚ ਆਉਂਦਾ, ਦਿਲ ਤੇ ਹੱਥ ਰੱਖ ਕੇ ਤੁਸੀਂ ਲੋਕਾਂ ਨੂੰ ਹਸਾਉਂਦੇ ਵੀ ਜੇ ਤੇ ਆਪਣਾ ਨਾਲ ਕਾਰੋਬਾਰ ਵੀ ਕੀਤਾ ਵਾ, ਹੁਣ ਪਰਮਾਤਮਾ ਨੇ ਤੁਹਾਨੂੰ ਕਿਸੇ ਲਈ ਤੱਕ ਪਹੁੰਚਾ ਦਿੱਤਾ ਵਾ?
ਦੇਖੋ, ਅੱਜ ਦੀ ਡੇਟ ਦੇ ਵਿੱਚ ਇੱਕ ਘਰ ਦੀ ਛੱਤ ਨਾ ਨਹੀਂ ਆ, ਪਰ ਮੇਰੇ ਕੋਲ ਉਹ ਸਾਰੀਆਂ ਚੀਜ਼ਾਂ ਹੈਗੀਆਂ, ਉਹ ਸਭ ਕੁਝ ਮਾਲਕ ਨੇ ਦੇ ਦਿੱਤਾ ਜਿਹੜੀਆਂ ਜ਼ਰੂਰਤਾਂ ਹੁੰਦੀਆਂ ਨੇ ਘਰਾਂ ਦੇ ਵਿੱਚ, ਜਿਹੜੀ ਚੀਜ਼ ਦੀ ਜ਼ਰੂਰਤ ਹੁੰਦੀ ਆ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਪਰਮਾਤਮਾ ਦਾ ਇੰਨਾ ਕੁ ਸ਼ੁਕਰ ਕਰਦੇ ਆ ਨਾ, ਹਰ ਸਾਹ ਦੇ ਨਾਲ ਸ਼ੁਕਰ ਕਰਦੇ ਆ ਵੀ ਸਾਨੂੰ ਉਹਨੇ ਦੇਣ ਵਾਲਾ ਬਣਾਇਆ, ਠੀਕ ਹੈ ਨਾ। ਅਸੀਂ ਸਾਡਾ ਨਾਮ ਧੋਖਾ ਦੇਣ ਵਾਲਿਆਂ 'ਚ ਨਹੀਂ ਆਊਗਾ, ਠੀਕ ਹੈ ਨਾ। ਬੇਸ਼ੱਕ ਅਸੀਂ ਧੋਖਾ ਖਾਣ ਵਾਲਿਆਂ 'ਚ ਆ, ਕਿਉਂਕਿ ਉਹ ਪਰਮਾਤਮਾ ਦੀ ਰਜ਼ਾ ਹੈ। ਅਤੇ ਅਸੀਂ ਇਹ ਵੀ ਕਹਿੰਦੇ ਹਾਂ ਕਿ ਹੋ ਸਕਦਾ ਕਿ ਸਾਡੇ ਕੋਈ ਰਹਿੰਦਾ ਹੋਏਗਾ ਦੇਣ ਵਾਲਾ, ਪਾ ਪੁੰਨ ਕਰਨ ਵਾਲਾ ਰਹਿੰਦਾ ਹੋਏਗਾ, ਅਸੀਂ ਪੁੰਨ ਕਰ ਦਿੱਤਾ, ਧੀਆਂ ਸੀ ਉਹਦੀਆਂ ਤਿੰਨ, ਕੋਈ ਗੱਲ ਨਹੀਂ।
ਕਹਿੰਦੇ ਨੇ ਭਾਬੀ ਜੀ, ਜੇ ਕੋਈ ਹਮਸਫਰ ਚੰਗਾ ਹੋਵੇ ਤਾਂ ਜ਼ਿੰਦਗੀ ਬੜੀ ਵਧੀਆ ਲੰਘ ਜਾਂਦੀ ਆ। ਜੇ ਹਮਸਫਰ ਚੰਗਾ ਸੀ, ਅੱਜ ਤੁਸੀਂ ਇਸ ਮੁਕਾਮ ਤੱਕ ਪਹੁੰਚ ਚੁੱਕੇ ਜੇ, ਲੱਗਦਾ ਕਿ ਪਰਮਾਤਮਾ ਦੀ ਕਿਰਪਾ ਨਾਲ ਹੋਰ ਵੀ ਤੁਸੀਂ ਅੱਗੇ ਪਹੁੰਚ ਜਾਓਗੇ?
ਜੀ ਹਾਂਜੀ, ਮੈਂ ਤੁਹਾਨੂੰ ਅੱਗੇ ਵੀ ਦੱਸ ਰਹੀ ਹਾਂ ਕਿ ਇਹ ਬਹੁਤ ਸਪੋਰਟਿਵ ਨੇ। ਕੋਈ ਵੀ ਮੈਂ ਕੰਮ ਕਰਨੀ ਆ, ਚਾਹੇ ਕੋਈ ਵੀ ਸਾਡੀ ਸ਼ੁਰੂਆਤ ਹੁੰਦੀ ਹੈ ਤੇ ਇਹਨਾਂ ਤੋਂ ਹੀ ਹੁੰਦੀ ਹੈ, ਵੀ ਕਦੇ ਵੀ ਮੈਨੂੰ ਕਿਸੇ ਕੰਮ ਤੋਂ ਇਹਨਾਂ ਨੇ ਰੋਕਿਆ ਨਹੀਂ ਹੈ ਅਤੇ ਹਰ ਜਗ੍ਹਾ, ਹਰ ਦੁੱਖ 'ਚ, ਹਰ ਸੁੱਖ 'ਚ ਮੇਰੇ ਨਾਲ ਖੜ੍ਹੇ ਰਹਿੰਦੇ ਨੇ।
ਜੇ ਮੈਂ ਤੁਹਾਡੇ ਸੋਸ਼ਲ ਮੀਡੀਆ ਦੇ ਅਕਾਊਂਟ ਦੀ ਗੱਲ ਕਰਾਂ, ਉੱਥੇ ਮੈਂ ਵੀਡੀਓ ਦੇਖਦਾ, ਕਾਫੀ ਪਰਸਨੈਲਿਟੀ ਤੁਹਾਡੇ, ਕਾਫੀ ਸੋਹਣੇ ਸੋਹਣੇ ਕੱਪੜੇ ਪਾ ਕੇ ਤੁਸੀਂ ਰਮ- ਅਹ ਗਣੀਆਂ ਲੋਕਾਂ ਨੂੰ ਹਸਾਉਂਦੇ ਜੇ, ਲੇਕਿਨ ਜਦੋਂ ਢਾਬੇ 'ਤੇ ਆਉਂਦੇ ਫਿਰ ਮਨ 'ਚ ਦੁਖੀ ਹੁੰਦਾ, ਯਾਰ ਮੈਂ ਕਿੱਥੋਂ ਨਿਕਲ ਕੇ ਕਿੱਥੇ ਅੱਜ ਆ ਗਈ ਹਾਂ, ਤਾਂ ਪਰਮਾਤਮਾ ਨੇ ਫੇਰ ਤੁਹਾਡੀ ਬਾਂਹ ਫੜੀ ਹੈ। ਜੇ ਆਂਢ ਗੁਆਂਢ ਦੀ ਗੱਲ ਕਰਾਂ, ਆਂਢ ਗੁਆਂਢ ਤੁਹਾਡਾ ਕਿਸ ਤਰ੍ਹਾਂ ਦਾ ਪਿਆਰ ਹੈਗਾ?
ਨਹੀਂ ਜੀ, ਮੈਨੂੰ ਵੇਰਕੇ 'ਚ ਗੁਰੂ ਦੀ ਨਗਰੀ 'ਚ ਆ ਕੇ ਮੈਨੂੰ ਇੱਥੇ ਬਹੁਤ ਹੀ ਜ਼ਿਆਦਾ ਸਾਥ ਮਿਲਿਆ ਕਿ ਚਲੋ ਜਿਸ ਤਰ੍ਹਾਂ ਤੁਹਾਨੂੰ ਇਹਨਾਂ ਨੇ ਦੱਸਿਆ ਕਿ ਮੇਰੇ ਬੇਬੀ ਹੋਣ ਵਾਲਾ ਸੀਗਾ, ਬੇਟਾ ਸੀ ਮੇਰੇ ਹੋਣ ਵਾਲਾ, ਅਤੇ ਮੈਂ ਫੁੱਲ ਟਾਈਮ ਮੈਂ ਜੋਬ ਕੀਤੀ ਹੈ। ਮੈਂ ਆਪਣੇ ਢਾਬੇ 'ਤੇ ਪੂਰਾ ਦਿਨ ਕੰਮ ਕੀਤਾ ਹੈ, ਫੁੱਲ ਵਰਕਲੋਡ ਸੀ ਉਹਨਾਂ ਦਿਨਾਂ 'ਚ, ਪਰ ਚਲੋ ਉਹ ਮੈਂ ਆਪਣੇ ਆਪ ਹੀ ਸੰਭਾਲਦੀ ਰਹੀ, ਕਰਦੀ ਰਹੀ। ਚਲੋ ਉਸ ਟਾਈਮ ਮੇਰੀ ਬੜੀ ਜ਼ਰੂਰਤ ਸੀ ਕਿਉਂਕਿ ਸਾਰੇ ਭੈਣ ਭਰਾ, ਰਿਸ਼ਤੇਦਾਰ ਸਭ ਸਾਥ ਛੱਡ ਗਏ ਸੀ, ਉਸ ਟਾਈਮ ਕੋਈ ਆਪਣੇ ਨਾਲ ਨਹੀਂ ਸੀ। ਅਤੇ ਚਲੋ ਅੱਜ ਵਾਹਿਗੁਰੂ ਦੀ ਇੰਨੀ ਕਿਰਪਾ ਹੋਈ ਕਿ ਚਲੋ ਮਹਾਰਾਜ ਨੇ ਮੇਰੀ ਝੋਲੀ ਭਰੀ ਹੈ ਅਤੇ ਅੱਜ ਮੈਨੂੰ ਇਹਨਾਂ ਚੀਜ਼ਾਂ ਦਾ ਕੋਈ ਦੁੱਖ ਨਹੀਂ ਲੱਗਦਾ ਕਿ ਮੈਂ ਯਾਰ ਇੰਨੀ ਵੀ ਹਾਈਲਾਈਟ ਹੋ ਕੇ ਅਤੇ ਅੱਜ ਮੈਂ ਇੱਥੇ ਹਾਂ, ਅਤੇ ਮੈਨੂੰ ਨਹੀਂ ਦੁੱਖ ਲੱਗਦਾ ਕਿਉਂਕਿ ਦੇਖੋ ਅੱਛਾ ਲੱਗਦਾ ਹੈ ਕਿਉਂਕਿ।
ਨਹੀਂ, ਚੰਗਾ ਲੱਗਦਾ ਸਾਨੂੰ, ਅਸੀਂ ਚੰਗਾ ਲੱਗਦਾ ਕਿਉਂਕਿ ਅਸੀਂ ਇੱਥੇ ਹੁਣ ਇਸ ਵੇਲੇ ਖੜ੍ਹੇ ਹਾਂ ਨਾ ਜਿਸ ਜਗ੍ਹਾ 'ਤੇ, ਅਸੀਂ ਇੱਥੋਂ ਆਪਾਂ ਬਹੁਤ ਖੁਸ਼ ਹੈਗੇ ਹਾਂ, ਸੰਤੁਸ਼ਟ ਹੈਗੇ ਹਾਂ ਆਪਣੀ ਲਾਈਫ ਦੇ ਵਿੱਚ ਅਤੇ ਹਸਾਉਂਦੇ ਵੀ ਹਾਂ। ਜੇ ਤੁਸੀਂ ਪੁੱਛਿਆ ਸੀ ਕਿ ਸੋਹਣੇ ਸੋਹਣੇ ਕੱਪੜੇ ਪਾ ਕੇ ਅਤੇ ਇੱਥੇ ਆਣ ਕੇ ਅਤੇ ਤੁਸੀਂ ਮਿਹਨਤ ਕਰਦੇ ਹੋ, ਤਾਂ ਸਾਨੂੰ ਦੁੱਗਣੀ ਖੁਸ਼ੀ ਹੁੰਦੀ ਆ, ਕਿਉਂਕਿ ਉੱਥੇ ਲੋਕ ਸਾਨੂੰ ਜਿਹੜਾ ਤਕਰੀਬਨ ਸਾਡੇ ਹਰੇਕ ਮਿਲੀਅਨ ਜਿਹੜੀ ਵੀਡੀਓ ਹੁੰਦੀ ਆ, ਮਿਲੀਅਨ ਦੇ ਵਿੱਚ ਵਿਊ ਜਾਂਦੇ ਆ, ਕਈ ਕਈ ਮਿਲੀਅਨ ਵਿਊਜ਼, ਕਈ ਕਈ ਲੋਕ ਸਾਡੇ ਨਾਲ ਜੁੜੇ ਨੇ, ਸਪੋਰਟ ਕਰਦੇ ਨੇ ਉੱਥੇ ਸਾਨੂੰ। ਅਤੇ ਇੱਥੇ ਸਾਨੂੰ ਜਿਹੜਾ ਵਾ, ਇੱਥੇ ਸਾਨੂੰ ਜੇ ਸੋਸ਼ਲ ਮੀਡੀਆ 'ਤੇ ਸਪੋਰਟ ਮਿਲਦੀ ਤਾਂ ਇੱਥੇ ਸਾਨੂੰ ਲਾਈਵ ਸਪੋਰਟ ਬੜੀ ਮਿਲਦੀ ਆ। ਵੇਰਕੇ ਨੇ ਆਣ ਕੇ ਸਾਡੇ ਲਈ ਦੁਆਵਾਂ, ਸਾਡੇ ਬੇਟੇ ਨੇ, ਬੇਟਾ ਹੋਣ ਵਾਲਾ ਸੀਗਾ ਨਾ, ਉਹਨੀਆਂ ਦੁਆਵਾਂ ਸਾਡੇ ਆਪਣਿਆਂ ਨੇ ਨਹੀਂ ਕੀਤੀਆਂ ਹੋਣੀਆਂ ਜਿੰਨੀਆਂ ਸਾਡੇ ਵੇਰਕੇ ਵਾਲਿਆਂ ਨੇ ਕੀਤੀਆਂ। ਸੁੱਖਣਾ ਸੁੱਖੀਆਂ ਨੇ, ਮਤਲਬ ਬੇਟੇ ਦੇ ਵਾ- ਬੇਟਾ ਸਾਡੇ ਹੋਣ ਵਾਲਾ ਸੀਗਾ ਅਤੇ ਸੁੱਖਣਾ ਸਾਡੇ ਗਾਹਕਾਂ ਨੇ ਸੁੱਖੀਆਂ ਨੇ, ਉਹ ਸੁੱਖਣਾ ਪੂਰੀਆਂ ਕਰਦੇ ਨੇ।
ਦੇਖਿਆ ਹੀ ਦੇਖਿਆ ਸੀ ਅ, ਜਦੋਂ ਆਪਣੇ ਵੱਡਾ ਹਨੂੰਮਾਨ ਮੰਦਿਰ ਦੇ ਵਿੱਚ ਤੁਸੀਂ ਲੰਗੂਰ ਬਣਾ ਕੇ ਆਪਣੇ ਬੱਚੇ ਨੂੰ ਖੜਿਆ ਸੀ, ਉਹ ਵੀ ਸੋਸ਼ਲ ਮੀਡੀਆ ਤੁਸੀਂ ਪਾਈਆਂ ਸੀ ਵੀਡੀਓ ਕਿ ਪ੍ਰਮਾਤਮਾ ਨੇ ਬੜੀ ਵੱਡੀ ਜਿਹੜੀ ਅ, ਇੱਕ ਦਾਤ ਬਖਸ਼ੀ ਆ, ਬੜੇ ਸਾਲਾਂ ਬਾਅਦ ਬਖਸ਼ੀ ਆ, ਤੇ ਕਿਸ ਤਰ੍ਹਾਂ ਫਿਰ ਖੁਸ਼ੀ ਦਾ ਟਿਕਾਣਾ ਤੁਹਾਡੇ 'ਚ ਰਿਹਾ?
ਹਾਂ ਹਾਂ ਹੂੰ ਉਹ ਉਹ ਵੀ ਉਹ ਵੀ ਸਾਡੇ ਨਾ ਇੱਥੇ ਦੁਕਾਨ ਆ ਨਾਲ, ਅਤੇ ਉਹ ਤੁਹਾਡੇ ਵਰਗਾ ਵੀਰ ਪੱਤਰਕਾਰ ਹੀ ਆ, ਉਹਦਾ ਬੇਟਾ ਸੀਗਾ, ਉਹ ਲੰਗੂਰ ਬਣਿਆ ਸੀਗਾ। ਉਹਨੇ ਸਾਡੇ ਇੱਥੇ ਆਣ ਕੇ ਅਰਦਾਸ ਕੀਤੀ ਅਤੇ ਨਾਲ ਹੀ ਸਾਨੂੰ ਕਿਹਾ ਕਿ ਤੁਸੀਂ ਉਹ ਸਾਡੇ ਸਾਡੇ ਧਰਮ ਦੀ ਬਹੁਤ ਕਦਰ ਕਰਦੇ ਆ, ਪਰ ਮੈਂ ਅਰਦਾਸ ਕਰਦਾ ਹਨੂੰ ਬੜਾ ਹਨੂੰਮਾਨ ਦੇ ਅੱਗੇ ਕਿ ਤੁਹਾਡੇ ਐਤਕੀ ਬੇਟਾ ਹੋਊਗਾ। ਪਰ ਉਹਨੇ ਆਪਣੇ ਕੋਲੋਂ ਸਤਾਈ ਰੁਪਈਏ ਕਿ ਤੀਹ ਰੁਪਈਏ ਦੀ ਉੱਥੇ ਅਰਦਾਸ ਅਰਦਾਸ ਵੀ ਕਰਵਾਈ ਜਾ ਕੇ, ਔਰ ਸੁੱਖਣਾ ਸੁੱਖੀ ਕਿ ਆਉਣ ਵਾਲੇ ਸਾਲ ਜਦੋਂ ਵੀ ਇਹ ਵੱਡਾ ਹੋਊਗਾ ਤਾਂ ਇਹਨੂੰ ਲੰਗੂਰ ਬਣਾਇਆ ਜਾਊਗਾ। ਤਾਂ ਅਸੀਂ ਉਹ ਸੁੱਖਣਾ ਉਹਦੇ ਉਹਦਾ ਕਰਕੇ ਅਸੀਂ ਉਹ ਪੂਰੀ ਕੀਤੀ ਸੁੱਖਣਾ, ਕਿਉਂਕਿ ਉਹਨੇ ਸੁੱਖਣਾ ਸੁੱਖੀ ਸੀਗੀ ਸਾਡੇ ਬੇਟੇ ਲਈ। ਅਤੇ ਅੱਜ ਮੇਰੀਆਂ ਧੀਆਂ ਦਾ ਉਹ ਭਰਾ ਵੀ ਉਹਨਾਂ ਨੂੰ ਮਿਲ ਗਿਆ, ਚਲੋ ਛੋਟੀ ਮੋਟੀ ਗੱਡੀ ਵੀ ਲੈ ਲਈ ਆ, ਠੀਕ ਹੈ, ਅਤੇ ਛੋਟਾ ਮੋਟਾ ਘਰ ਦੇ ਵਿੱਚ ਹਰੇਕ ਤਰੀਕੇ ਦਾ ਸਮਾਨ ਵੀ ਬਣਾ ਲਿਆ। ਸਿਰਫ ਰਹਿ ਗਿਆ ਅਤੇ ਇੱਕ ਘਰ ਰਹਿ ਗਿਆ, ਉਹ ਵੀ ਮਾਲਕ ਬਾਬਾ ਦੀਪ ਸਿੰਘ ਖੰਡੇ ਵਾਲਾ ਬੈਠਾ, ਜਿਹਦੀ ਅਸੀਂ ਨਗਰੀ ਦੇ ਵਿੱਚ ਵਾਂ, ਉਹ ਸਾਨੂੰ ਉਹਦੇ 'ਤੇ ਪੂਰਾ ਪੂਰਾ ਮਾਣ ਆ ਕਿ ਉਹ ਸਾਨੂੰ ਇਸ ਚੀਜ਼ ਤੋਂ ਵੀ ਹੁਣ ਨਹੀਂ ਰਹਿਣ ਦਊਗਾ।
ਬਿਲਕੁਲ ਜੀ, ਇਹ ਸੀ ਅੰਮ੍ਰਿਤਸਰੀਆ ਜੋੜੀਆ ਜੋ ਕਿ ਇੰਸਟਾਗ੍ਰਾਮ ਤੇ ਤੁਹਾਨੂੰ ਸਰਚ ਮਾਰੋਗੇ ਤਾਂ ਉੱਤੇ ਤੁਹਾਨੂੰ ਇਹਨਾਂ ਦੀਆਂ ਬੜੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਵੀਡੀਓ ਜਿਹੜੀਆਂ ਮਿਲ ਮਿਲਣਗੀਆਂ। ਤੇ ਉਸ ਤੋਂ ਬਾਅਦ ਇਹਨਾਂ ਨੇ ਇੱਕ ਛੋਟਾ ਜਿਹੜਾ ਸੈਟਅਪ ਸ਼ੁਰੂ ਕੀਤਾ, ਅੰਮ੍ਰਿਤਸਰੀਆ ਚੌਂਕਾ ਚੁੱਲ੍ਹਾ ਦੇ ਵਿੱਚ ਜਿਹੜਾ ਨਾਮ ਰੱਖਿਆ ਗਿਆ ਸੀ। ਹੁਣ ਅਸੀਂ ਲੋਕਾਂ ਨੂੰ, ਅ, ਦਰਸ਼ਕਾਂ ਨੂੰ ਇਸ ਅ, ਅਪੀਲ ਕਰਨਾ ਚਾਹਾਂਗਾ, ਤੁਸੀਂ ਇਹਨਾਂ ਜੋੜੀ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਕਿਉਂਕਿ ਪੰਜਾਬੀ ਹੀ ਪੰਜਾਬੀ ਦਾ ਸਾਥ ਦਿੰਦੇ ਨੇ। ਅਗਰ ਤੁਸੀਂ ਇਹਨਾਂ ਪਰਿਵਾਰਾਂ 'ਦੀ ਸਪੋਰਟ ਕਰੋਗੇ ਤਾਂ ਇਹਨਾਂ ਹੌਸਲਾ ਹੋਰ ਵਧੇਗਾ। ਵਿਕਰਮ ਜੀ, ਪਹਿਲਾਂ ਦੱਸੋ ਵੀ ਅ, ਸ਼ੁਰੂਆਤ ਕਿਸ ਤਰ੍ਹਾਂ ਕੀਤੀ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਆਉਣ ਦੀ, ਵੀ ਕਿਸ ਤਰ੍ਹਾਂ ਫਿਰ ਟ੍ਰੈਂਡ ਸ਼ੁਰੂ ਕੀਤਾ ਤੁਸੀਂ?
ਨਹੀਂ, ਅਸੀਂ ਵੈਸੇ ਵੀਡੀਓ ਬਣਾਉਂਦੇ ਹੁੰਦੇ ਸੀਗੇ ਛੋਟੇ ਛੋਟੀਆਂ, ਘਰ ਦੇ ਵਿੱਚ ਕੋਈ ਵੀ ਗੱਲਬਾਤ ਹੋਣੀ, ਛੋਟੀ ਜਿਹੀ ਗੱਲਬਾਤ ਹੋਣੀ ਤਾਂ ਅਸੀਂ ਕੀ ਕਰਨਾ ਕਿ ਉਹਨੂੰ ਅਸੀਂ ਕੈਮਰੇ ਦੇ ਵਿੱਚ ਕੈਪਚਰ ਕਰ ਲੈਣਾ। ਉਹ ਬਾਅਦ ਦੇ ਵਿੱਚ ਅਸਲ ਦੇ ਵਿੱਚ ਕੀ ਹੁੰਦਾ ਕੀ ਆ ਵੀ ਵੀਡੀਓ ਦੇ ਵਿੱਚ ਜ਼ਿਆਦਾ ਹਾਸਾ ਤਾਂ ਉਦੋਂ ਆਉਂਦਾ ਜਦੋਂ ਪਿੱਛੇ ਹਾ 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 ਵਾਲੀ ਲਾ ਦਈਦੇ ਨਾ ਵੀਡੀਓ, ਉਹਦੇ ਨਾਲ ਹਾਸਾ ਆ ਜਾਂਦਾ ਲੋਕਾਂ ਨੂੰ, ਹੈ ਨਾ। ਅਤੇ ਅਸੀਂ ਤਾਂ ਥੋੜ੍ਹਾ ਬਾਹਲਾ ਐਕਟ ਹੀ ਕਰਦੇ ਹਾਂ, ਬਾਕੀ ਤਾਂ ਹਾ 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 ਵਾਲੀ ਵੀਡੀਓ ਜਿਹੜੀ ਉਹੀ ਚੱਲ ਜਾਂਦੀ ਆ।
ਤੇ ਹੁਣ ਜੇ ਅ, ਆਪਣੇ ਜਿਹੜਾ ਅੰਮ੍ਰਿਤਸਰੀ ਆ ਚੌਂਕਾ ਚੁੱਲ੍ਹਾ ਤੁਸੀਂ ਖੋਲ੍ਹਿਆ ਵਾ, ਕਿਸ ਤਰ੍ਹਾਂ ਦਾ ਫਿਰ ਕਾਰੋਬਾਰ ਰਿਹਾ, ਕਿਸ ਤਰ੍ਹਾਂ ਫਿਰ ਗਾਹਕ ਜਿਹੜੇ ਆਉਂਦੇ ਨੇ, ਕੋਈ ਅ, ਟਿਫਨ ਪੈਕਿੰਗ ਦਾ ਵੀ ਨਾਲ ਤੁਸੀਂ ਸਿਸਟਮ ਰੱਖਿਆ?
ਇਹਦੇ ਵਿੱਚ ਸਾਡੇ ਕੋਲ ਸਵੇਰੇ ਪਰੌਂਠੇ ਹੁੰਦੇ ਨੇ ਆਲੂ ਵਾਲੇ, ਗੋਭੀ ਵਾਲੇ। ਉਸ ਤੋਂ ਇਲਾਵਾ ਸਾਡੇ ਕੋਲ ਘਰ ਦਾ ਬਣਿਆ ਹੋਇਆ ਖਾਣਾ ਅਸੀਂ ਸਰਵ ਕਰਦੇ ਹਾਂ। ਬਿਲਕੁਲ ਕੋਈ ਮਿਕਸ ਨਹੀਂ ਕਰਦੇ, ਬਿਲਕੁਲ ਸਾਦਾ, ਜਿਸ ਤਰੀਕੇ ਨਾਲ ਘਰ 'ਚ ਤਿਆਰ ਕਰਦੇ ਹਾਂ ਉਸੇ ਤਰੀਕੇ ਨਾਲ ਹੀ ਅਸੀਂ ਇੱਥੇ ਤਿਆਰ ਕਰਦੇ ਹਾਂ। ਦਾਲ, ਆਲੂ ਮਟਰ, ਫਿਰ ਵੱਖ-ਵੱਖ ਤਰ੍ਹਾਂ ਦੀਆਂ ਸਬਜ਼ੀਆਂ, ਸਾਗ ਅਤੇ ਮੱਕੀ ਦੀ ਰੋਟੀ ਸਾਡੀ ਬੜੀ ਫੇਮਸ ਹੈ ਇੱਥੇ, ਉਹ ਸਾਡੇ ਕੋਲ ਲੋਕ ਆਣ ਕੇ ਖਾਂਦੇ ਨੇ। ਇਸ ਤੋਂ ਇਲਾਵਾ ਸਾਡੇ ਇੱਕ ਭੜਥਾ ਭੜਥਾ ਬਹੁਤ ਫੇਮਸ ਸਾਡਾ ਬੈਂਗਣ ਦਾ, ਉਹ ਵੀ ਲੋਕ ਮੰਗਦੇ ਨੇ। ਬਹੁ ਬਹੁਤ ਕੁਝ ਹੈ ਮਤਲਬ ਜਿਸ ਤਰ੍ਹਾਂ ਦੀ। ਉਹ ਤੋਂ ਇਲਾਵਾ ਅਸੀਂ ਨਿੱਕੇ ਨਿੱਕੀਆਂ ਛੋਟੀਆਂ ਛੋਟੀਆਂ ਪਾਰਟੀਆਂ ਹੁੰਦੀਆਂ ਘਰ ਦੇ ਵਿੱਚ, ਜਿੱਦਾਂ ਬਰਥਡੇ ਪਾਰਟੀ ਹੋ ਗਈ ਜਾਂ ਕਿਸੇ ਦੀ ਮਿਰ ਮਰਗ ਵਗੈਰਾ ਹੋ ਜਾਂਦੀ ਆ, ਉਹਦਾ ਜਿਹੜਾ ਅਸੀਂ ਪੱਚੀ ਤੋਂ ਪੰਜਾਹ ਬੰਦਿਆਂ ਦਾ ਅਰੇਂਜਮੈਂਟ ਆ, ਅਸੀਂ ਇੱਥੋਂ ਤਿਆਰ ਕਰਕੇ ਪੈਕਿੰਗ ਕਰਕੇ ਦੇ ਦਿੰਦੇ ਹਾਂ।
ਜੇ ਮੈਂ ਦੇਖਿਆ ਤਾਂ ਅੰਮ੍ਰਿਤਸਰ ਦੇ ਵਿੱਚ ਕਈ ਇਹੋ ਜਿਹੀਆਂ ਲੋਕਾਂ ਨੇ ਰੇਹੜੀਆਂ ਲਗਾਈਆਂ, ਕਈ ਦੁਕਾਨਾਂ ਖੋਲ੍ਹੀਆਂ ਨੇ, ਲੋਕ ਜਿਹੜੇ ਝੱਜਕਦੇ ਬੜੇ ਨੇ, ਝਿਜਕਦੇ ਨੇ ਕਿ ਯਾਰ ਛੋਟਾ ਕੰਮ ਹੈ, ਕਿ ਮੈਨੂੰ ਸ਼ਰਮ ਆਊਗੀ। ਤੁਸੀਂ ਸ਼ਰਮ ਨੂੰ ਇੱਕ ਸਾਈਡ 'ਤੇ ਰੱਖ ਕੇ ਮਿਹਨਤ ਕੀਤੀ ਹੈ, ਕਿੰਨਾ ਕੁ ਫਲ ਮਿਲਿਆ ਤੁਹਾਨੂੰ?
ਫਲ ਦੇਣਾ ਉਸ ਮਾਲਕ ਦੇ ਹੱਥ 'ਚ ਹੁੰਦਾ ਅਤੇ ਮਿਹਨਤ ਕਰਨਾ ਬੰਦੇ ਦਾ ਕਰਮ ਹੁੰਦਾ, ਅਤੇ ਕੰਮ ਕੋਈ ਵੀ ਛੋਟਾ ਨਹੀਂ ਹੁੰਦਾ, ਕੋਈ ਵੀ ਵੱਡਾ ਨਹੀਂ ਹੁੰਦਾ। ਜਿੱਡਾ ਮਰਜ਼ੀ ਵੱਡਾ ਹੋਵੇ, ਉਹ ਆਖਰ ਇੱਕ ਮਤਲਬ ਇਸ ਪਹਿਲਾ ਪ ਪਹਿਲੀ ਪੌੜੀ ਜਿਹੜੀ ਆ ਸਾਰਿਆਂ ਨੂੰ ਚੜ੍ਹਨੀ ਪੈਂਦੀ ਆ। ਇਸੇ ਤਰੀਕੇ ਨਾਲ ਅਸੀਂ ਵੀ ਪਹਿਲਾ ਸਟੈਪ ਜ਼ਰੂਰ ਰੱਖਿਆ ਔਰ ਇੱਕ ਦਿਨ ਐਸਾ ਆਊਗਾ, ਮਾਲਕ 'ਤੇ ਸਾਨੂੰ ਭਰੋਸਾ ਹੈ ਕਿ ਇਹ ਜਿਹੜਾ ਆ ਅਗਲੀ ਵਾਰ ਨੂੰ ਜਦੋਂ ਤੱਕ ਵੀਡੀਓ ਬਣਾਉਂਗੇ ਤਾਂ ਸ਼ਾਇਦ ਹੋ ਸਕਦਾ ਇਹ ਵਧੀਆ ਰੈਸਟੋਰੈਂਟ ਹੋਵੇ।
ਬਿਲਕੁਲ ਜੀ, ਅਸੀਂ ਵੀ ਪਰਮਾਤਮਾ ਅੱਗੇ ਅਰਦਾਸ ਕਰਾਂਗੇ ਕਿ ਇਹਨਾਂ ਜੋੜੀ ਦੀ ਵੱਧ ਤੋਂ ਵੱਧ ਜਿਹੜੀ ਇਹ ਲੋਕ ਮਦਦ ਵੀ ਕਰਨ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹਨਾਂ ਦਾ ਜਿਹੜਾ ਵੀ ਸੁਪਨਾ ਉਹ ਜਿਹੜਾ ਪੂਰਾ ਕੀਤਾ ਜਾਵੇ। ਸਾਡੇ ਨਾਲ ਅ, ਵੇਰਕਾ ਦੇ ਨਿਵਾਸੀ ਵੀ ਨੇ। ਅ, ਹਾਂਜੀ ਆਂਟੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਂ ਸੁਖਦੇਵ ਕੌਰ ਆ।
ਅ, ਸੁਖਦੇਵ ਜੀ, ਕਿੰਨੇ ਸਾਲਾਂ ਤੁਸੀਂ ਇੱਥੇ ਵੇਰਕਾ 'ਚ ਰਹਿ ਰਹੇ?
ਅਸੀਂ ਚਾਲੀ ਸਾਲ ਤੋਂ ਰਹਿ ਰਹੇ ਇੱਥੇ।
ਤੇ ਕਿਸ ਤਰ੍ਹਾਂ ਦੇਖਦੇ ਆ ਅੰਮ੍ਰਿਤਸਰੀਆ ਚੌਂਕਾ ਚੁੱਲ੍ਹਾ ਤੁਹਾਡੇ ਲਾਗੇ ਖੋਲ੍ਹਿਆ ਗਿਆ ਵਾ, ਕਿਸ ਤਰ੍ਹਾਂ ਦਾ ਸੁਭਾਅ ਵਾ, ਕਿਸ ਤਰ੍ਹਾਂ ਨੇਚਰ ਨੇ, ਕਿਸ ਤਰ੍ਹਾਂ ਦਾ ਕਾਰੋਬਾਰ ਰਿਹਾ ਇਹਨਾਂ ਦਾ?
ਇਹ ਮੇਰੇ ਬੱਚੇ ਜਿਹੜੇ ਨਾ, ਮੇਰੇ ਕੋਲ ਉੱਪਰ ਮੈਂ ਰਹਿੰਦੀ ਹਾਂ, ਥੱਲੇ ਇਹਨਾਂ ਦਾ ਢਾਬਾ ਹੈ। ਬੱਚੇ ਨੇ ਬਹੁਤ ਮਿਹਨਤ ਕੀਤੀ ਆ। ਲੜਕੀਆਂ ਨੂੰ ਮਿਹਨਤ ਕਰਨੀ ਚਾਹੀਦੀ ਹੈ। ਇਹਦੇ ਘਰ ਬੱਚਾ ਹੋਣ ਵਾਲਾ ਸੀ, ਤਾਂ ਵੀ ਇਹਨੇ ਬਹੁਤ ਜ਼ਿਆਦਾ ਐਂਡ ਤੱਕ ਕੰਮ ਕੀਤਾ ਅਤੇ ਬਹੁਤ ਵਧੀਆ ਕੀਤਾ। ਹਾਂ, ਬਹੁਤ ਵਧੀਆ ਕੀਤਾ। ਹਾਂਜੀ।
ਤੇ ਜੇ ਮੈਂ ਇਹਨਾਂ ਦੇ ਪਿਛੋਕੜ ਦੀ ਗੱਲ ਕਰਾਂ ਤਾਂ ਕਾਫੀ ਪਰਿਵਾਰ ਦੇ ਵਿੱਚੋਂ ਵਧੀਆ ਸੀ, ਹਸਮੁਖ ਫੈਮਿਲੀ ਸੀ, ਇੱਕਦਮ ਜਿਹੜੀ ਆ ਵੱਖੋ ਵੱਖ ਹੋ ਗਏ ਨੇ, ਲੇਕਿਨ ਇਹਨਾਂ ਨੇ ਆਪਣੀ ਮਿਹਨਤ ਨਹੀਂ ਛੱਡੀ ਕਿ ਲੋਕ ਕੀ ਕਹਿਣਗੇ, ਪਰ ਇਹਨਾਂ ਨੇ ਆਪਣੀ ਮਿਹਨਤ ਨੂੰ ਜਾਰੀ ਰੱਖਦੇ ਹੋਏ ਅ, ਆਪਣਾ ਜਿਹੜਾ ਢਾਬਾ ਖੋਲ੍ਹਿਆ ਤੇ ਨਾਲ ਨਾਲ ਸੋਸ਼ਲ ਮੀਡੀਆ ਦੇ ਉੱਤੇ ਤੁਹਾਡੇ ਵਰਗੇ ਲੋਕਾਂ ਨੂੰ ਹਸਾਉਂਦੇ ਵੀ ਆ ਜੀ।
ਹਾਂਜੀ ਹਾਂਜੀ, ਠੀਕ ਆ, ਬਹੁਤ ਵਧੀਆ ਲੱਗਾ ਵਾ। ਇਹ ਕੋਈ ਗੱਲ ਨਹੀਂ ਗੀ, ਬੱਚੇ ਨੇ ਬਹੁਤ ਸਾਥ ਦਿੱਤਾ ਵਾ। ਦੋਵਾਂ ਜਣਿਆਂ ਨੇ ਬਹੁਤ ਵਧੀਆ ਕੰਮ ਕੀਤਾ ਹੈ। ਟਾਈਮ ਨਾਲ ਜੋ ਵੀ ਕਹਿੰਦੇ ਆ, ਉਸੇ ਵੇਲੇ ਤਿਆਰ ਵੀ ਕਰਕੇ ਖਵਾ ਦਿੰਦੇ ਆ। ਸਾਗ, ਮੱਕੀ ਦੀ ਰੋਟੀ, ਜੋ ਵੀ ਕੋਈ ਮੰਗੇ ਉਹ ਔਡਰ ਦੇ ਉੱਤੇ ਬਣਾ ਦਿੰਦੇ ਆ।
ਕਹਿੰਦੇ ਨੇ ਕਿ ਹਮੇਸ਼ਾ ਕੰਮ ਛੋਟਾ ਵੱਡਾ ਨਹੀਂ ਹੁੰਦਾ, ਇਨਸਾਨੀਅਤ ਦੀ ਸੋਚ ਛੋਟੀ ਵੱਡੀ ਹੁੰਦੀ ਹੈ।
ਹਾਂਜੀ।
ਜੇ ਇਹਨਾਂ ਦੀ ਗੱਲ ਕਰਾਂ ਤਾਂ ਇਹਨਾਂ ਨੇ ਹੁਣ ਅ, ਫਰਸ਼ ਤੋਂ ਹੁਣ ਅਰਸ਼ ਜਾ ਰਹੇ ਨੇ, ਕਿਉਂਕਿ ਇਹਨਾਂ ਮਿਹਨਤ ਕਰਦੇ ਪਏ ਨੇ, ਪਰਮਾਤਮਾ ਹੀ ਇਹਨਾਂ ਦਾ ਸਾਥ ਦੇ ਰਹੇ ਨੇ।
ਹਾਂਜੀ।
ਤੁਹਾਡੇ ਵੱਲੋਂ ਕੀ ਕਹਿਣਾ ਚਾਹੋਗੇ, ਉਹਨਾਂ ਪੰਜਾਬੀਆਂ ਨੂੰ ਕਿੰਨੀ ਕੁ ਸਪੋਰਟ ਕਰਨੀ ਚਾਹੀਦੀ ਇਹੋ ਜਿਹੀ ਫੈਮਿਲੀ?
ਮੈਂ ਤਾਂ ਬਹੁਤ ਸਪੋਰਟ ਕਰਦੀ ਹਾਂ ਅਤੇ ਸਾਡੇ ਆਂਢੀ ਗੁਆਂਢੀ ਵੀ ਸਾਰੇ ਕਰਦੇ, ਸਾਡਾ ਆਪਣਾ ਪਰਿਵਾਰ ਹੀ ਹੈ ਸਾਰਾ। ਉਹਨਾਂ ਦੇ ਵਿੱਚ ਹੀ ਇਹਨਾਂ ਨੂੰ ਸ਼ਾਮਲ ਕੀਤਾ ਆਪਾਂ। ਇਹ ਵਧੀਆ ਨੇ ਜੇ ਸਾਰੀ ਸਪੋਰਟ ਕਰੀਦੀ ਆ। ਇਹਦੇ ਬੱਚੇ ਦਾ ਨਾਮ ਹੀ ਮੈਂ ਹੀ ਰੱਖਿਆ ਵਾ, ਵਾਰਸ।
ਇਹ ਮੇਰਾ ਵਾਰਸ ਹੈ। ਹਾਂ, ਮੈਂ ਹੀ ਨਾਂ ਰੱਖਿਆ ਇਹਦਾ ਅਤੇ ਮੈਨੂੰ ਬਹੁਤ ਵਧੀਆ ਲੱਗਾ। ਮੇਰੀ ਤਾਂ ਅਜੇ ਸੁਖਨਾ ਵੀ ਰਹਿੰਦੀ ਆ ਲਾਹੁਣ ਵਾਲੀ ਇੱਕ। ਹਾਂਜੀ, ਹਾਂ, ਉਹ ਮੈਂ ਲਾਹੁਣੀ ਆ, ਇਹਦੇ ਬੱਚੀ ਦੇ ਪੈਰ ਧੋ ਕੇ ਅਤੇ ਮੈਂ ਪੀਣੇ ਆ, ਜਿਹਦੇ ਤੋਂ ਬਾਅਦ ਇਹ ਹੋਇਆ ਨਾ, ਉਹ ਤੋਂ ਬਾਅਦ ਮੈਂ ਇਹਦੇ ਪੈਰ ਧੋ ਕੇ ਪੀਣੇ ਆ।
ਉਹ ਜ਼ਰੂਰ ਲਾਓਗੇ ਜੀ।
ਹਾਂਜੀ।
ਬਿਲਕੁਲ ਜੀ, ਇਹ ਆਂਢ ਗੁਆਂਢ ਵੀ ਇੰਨਾ ਪਿਆਰ ਕਰਦੇ ਜਿਵੇਂ ਆਪਣੇ ਕੋਈ ਰਿਸ਼ਤੇਦਾਰ ਹੁੰਦੇ ਨੇ। ਕਿੰਨੀ ਸਪੋਰਟ ਤੇ ਕਿੰਨਾ ਪਿਆਰ ਮਿਲਦਾ ਇਹਨੂੰ ਫੈਮਿਲੀ ਤੋਂ। ਅਸੀਂ ਵੀ ਅ, ਪੰਜਾਬੀਆਂ ਨੂੰ ਵੱਧ ਤੋਂ ਵੱਧ ਕਹਾਂਗੇ ਜਾਂ ਬਾਹਰ ਦੇਸ਼ਾਂ ਵਿਦੇਸ਼ਾਂ 'ਚ ਜਿਹੜੇ ਵੀ ਅ, ਪੰਜਾਬੀ ਲੋਕ ਰਹਿੰਦੇ ਨੇ, ਇਹਨਾਂ ਦਾ ਪੇਜ ਜ਼ਰੂਰ ਫੋਲੋ ਕਰਿਓ ਤੇ ਇਹਨਾਂ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ। ਅ, ਵਿਕਰਮ ਜੀ, ਮੈਂ ਗੱਲ ਕਰਾਂ ਤੁਹਾਡੇ ਨਾਲ ਫਿਰ ਆਉਣਾ, ਪਿਛਲੇ ਸਮੇਂ ਦੀ ਗੱਲ ਕਰਾਂ ਤਾਂ ਤੁਹਾਡਾ ਅ, ਫਿਲਮੀ ਕਰੈਕਟਰ ਦੇ ਵਿੱਚ ਕਾਫੀ ਨਾਮ ਸੀ, ਜਿਹੜੇ ਗਾਇਕ ਸੀ, ਡਾਇਰੈਕਟਰ ਸੀ ਤੁਸੀਂ, ਫਿਰ ਕਿਸ ਤਰ੍ਹਾਂ ਜਿਹੜਾ ਕੰਮ ਜਿਹੜਾ ਪਿਛਾਂਹ ਹੋ ਗਿਆ ਤੇ ਹੁਣ ਤੁਸੀਂ ਫਿਰ ਇਸ ਮੁਕਾਮ ਤੱਕ ਪਹੁੰਚੇ?
ਮੈਂ ਜਿੱਦਾਂ ਤੁਹਾਨੂੰ ਜਾਣਕਾਰੀ ਦਿੱਤੀ ਕਿ ਘਰ ਦਾ ਜਿਹੜਾ ਡਿਸਪਿਊਟ ਸੀਗਾ, ਉੱਥੋਂ ਆ ਕੇ ਕਾਰੋਬਾਰ ਨੇ ਸਾਡੇ ਨੇ ਇੱਕਦਮ ਹੀ ਜਿਹੜਾ ਸੀਗਾ ਟੌਪ ਤੋਂ ਅਸੀਂ ਹੇਠਾਂ ਆ ਗਏ। ਤਕਰੀਬਨ ਜਿਹੜਾ ਸਮਝ ਸਕਦੇ ਹਾਂ ਕਿ ਅਰਸ਼ ਤੋਂ ਫਰਸ਼ 'ਤੇ ਡਿੱਗਣ ਵਾਲੀ ਗੱਲ ਹੋ ਗਈ ਸੀ। ਅਤੇ ਪਰ ਇਹ ਆ ਕਿ ਮਾਲਕ ਦਾ ਸਹਾਰਾ ਰਿਹਾ ਨਾਲ ਅਤੇ ਇਹ ਹੋ ਜਾਏਗਾ, ਦੁਬਾਰਾ ਤੋਂ ਆ ਜਾਂਗੇ। ਉਹ ਭਰਾ ਜਿਹੜੇ ਨੇ ਜਿਨ੍ਹਾਂ ਦੇ ਨਾਲ ਅਸੀਂ ਵੀਡੀਓ ਕਰਦੇ ਰਹੇ ਹਾਂ, ਸ਼ੂਟ ਕਰਦੇ ਰਹੇ ਹਾਂ, ਸਿੰਗਰ ਨੇ ਜਾਂ ਗਾ- ਜਿਹੜੇ ਐਕਟਰ ਨੇ, ਉਹ ਅੱਜ ਵੀ ਸਾਡੇ ਨਾਲ ਹੈਗੇ ਨੇ, ਜੁੜੇ ਹੋਏ ਨੇ। ਅਤੇ ਆਉਣ ਵਾਲੇ ਸਮੇਂ 'ਚ ਫਿਰ ਅਸੀਂ ਫਿਲਮਾਂ ਵੀ ਬਣਾਵਾਂਗੇ, ਰਿਕਾਰਡ ਲੇਬਲ ਵੀ ਜਿਹੜਾ ਸਾਡਾ ਚੱਲੇਗਾ, ਗਾਣੇ ਵੀ ਅਸੀਂ ਰਿਲੀਜ਼ ਕਰਾਂਗੇ। ਬਹੁਤ ਜਲਦੀ ਅਸੀਂ ਜਿਹੜੇ ਨੇ ਤੁਹਾਡੇ ਕੋਲ ਕਰਾਂਗੇ। ਬਸ ਇਹ ਆ ਵੀ ਸਾਰੇ ਜਿੰਨੇ ਵੇਖ ਰਹੇ ਨੇ ਸਪੋਰਟ ਕਰਿਓ, ਸਾਨੂੰ ਫੋਲੋ ਕਰਦੇ ਰਹੋ ਅਤੇ ਤੁਹਾਡਾ ਫੋਲੋ ਕਰਨਾ ਹੀ ਸਾਡੇ ਲਈ ਸਾਡੇ ਵੱਡੀ ਸਪੋਰਟ ਹੈਗੀ ਆ। ਅਤੇ ਅਰਦਾਸਾਂ ਕਰਿਓ ਕਿ ਮੇਰਾ ਜਿਹੜਾ ਛੋਟਾ ਜਿਹਾ ਬੱਚਾ ਹੈ, ਸਾਨੂੰ ਬਹੁਤ ਦੇਰ ਬਾਅਦ ਮਿਲਿਆ, ਉਹਨੂੰ ਜਿਹੜੀਆਂ ਨੇ ਖੁਸ਼ੀਆਂ ਜਿਹੜੀਆਂ ਨੇ ਉਹ ਅਸੀਂ ਦੇ ਸਕੀਏ।
ਹੁਣ ਜੇ ਤੁਹਾਡੇ ਅੰਮ੍ਰਿਤਸਰ ਚੌਂਕੀ ਚੁੱਲ੍ਹੇ ਦੇ ਵਿੱਚ ਕਿਸੇ ਨੇ ਆਉਣਾ ਹੋਵੇ ਜਾਂ ਕਿਸੇ ਨੇ ਆਰਡਰ ਦੇਣਾ ਹੋਵੇ, ਕੀ ਉਹਨਾਂ ਲੋਕਾਂ ਨੂੰ ਕਹਿਣਾ ਚਾਹੋਗੇ?
ਦੇਖੋ, ਜਿਹੜੇ ਤੇ ਦੂਰ ਦੁਰਾਡੇ ਬੈਠੇ ਨੇ ਉਹ ਜ਼ੋਮੈਟੋ 'ਤੇ ਸਾਨੂੰ ਸਰਚ ਕਰ ਸਕਦੇ ਨੇ, ਜ਼ੋਮੈਟੋ ਲਿੰਕ ਹੈਗਾ ਸਾਡਾ, ਜ਼ੋਮੈਟੋ ਤੋਂ ਸਾਡੇ ਆਰਡਰ ਕਰ ਸਕਦੇ ਨੇ, ਅੰਮ੍ਰਿਤਸਰੀਆ ਚੌਂਕਾ ਚੁੱਲ੍ਹਾ ਕਰਕੇ ਸਰਚ ਕਰ ਸਕਦੇ ਨੇ ਅੰਮ੍ਰਿਤਸਰ ਵਾਲੇ। ਅਤੇ ਜਿਹੜੇ ਵੇਰਕੇ ਦੇ ਵਿੱਚ ਨੇ ਖਾਸ ਕਰਕੇ, ਉਹ ਸਾਡੇ ਕੋਲ ਗੁਰੂ ਨਗਰ ਹੈਗਾ ਰੇਲਵੇ ਸਟੇਸ਼ਨ ਦੇ ਬਿਲਕੁਲ ਆਪੋਜੀਟ, ਉੱਥੇ ਅੰਮ੍ਰਿਤਸਰੀਆ ਚੌਂਕਾ ਚੁੱਲ੍ਹਾ ਕਰਕੇ ਸਾਡਾ ਢਾਬਾ ਹੈ। ਛੋਟਾ ਜਿਹਾ ਅਸੀਂ ਸਟਾਰਟਅਪ ਕੀਤਾ ਹੈ। ਇਹਦੇ ਵਿੱਚ ਅਸੀਂ ਘਰੋਂ ਤੋਂ ਹੀ ਸਾਰਾ ਸਮਾਨ ਲਿਆਂਦਾ ਹੈ, ਟੇਬਲ ਮੇਰਾ ਆਫਿਸ ਵਾਲਾ ਲੱਗਾ ਹੋਇਆ ਹੈ। ਅਤੇ ਉਸ ਤੋਂ ਬਾਅਦ ਅਸੀਂ ਸਿਲੰਡਰ ਸਾਡੇ ਕੋਲ ਇੱਕ ਹੀ ਸੀਗਾ, ਇੱਕ ਅਸੀਂ ਛੋਟਾ ਜਿਹਾ ਪਹਿਲੇ ਸਿਲੰਡਰ ਲਿਆ ਸੀਗਾ ਜਿਹੜਾ ਪੰਜ ਕਿੱਲੋ ਵਾਲਾ ਹੁੰਦਾ। ਉਸ ਤੋਂ ਬਾਅਦ ਅਸੀਂ ਹੁਣ ਇਸ ਵੇਲੇ ਸਾਡੇ ਕੋਲ ਤਿੰਨ ਚਾਰ ਸਿਲੰਡਰ ਹੈਗੇ ਆ। ਪਰ ਜਿਹੜੇ ਉਸ ਟਾਈਮ 'ਤੇ ਜਦੋਂ ਸ਼ੁਰੂਆਤ ਕੀਤੀ ਸੀ ਉਦੋਂ ਬੜਾ ਅਸੀਂ ਦੁੱਖ ਕੱਟਿਆ। ਵੇਖੋ ਸਾਡਾ ਬੇਟਾ ਗਰਮੀ ਨਾਲ ਰੋ ਰਿਹਾ ਹੁਣ, ਪਰ ਇਹ ਆ ਵੀ ਹੁਣ ਥੋੜ੍ਹਾ ਜਿਹਾ ਮੌਸਮ ਦਾ ਕਰਕੇ ਫਰਕ ਪੈ ਗਿਆ, ਠੀਕ ਆ ਹੁਣ।
ਬਿਲਕੁਲ ਜੀ, ਇਹ ਸੀ ਅੰਮ੍ਰਿਤਸਰੀਆ ਚੌਂਕੀ ਚੁੱਲ੍ਹੇ, ਜੋ ਕਿ ਸੋਸ਼ਲ ਮੀਡੀਆ ਇੰਸਟਾਗ੍ਰਾਮ 'ਤੇ ਕਾਫੀ ਮਸ਼ਹੂਰ ਨੇ ਅੰਮ੍ਰਿਤਸਰੀਏ ਜੋੜੀ। ਤੁਸੀਂ ਇਹਨਾਂ ਨੂੰ ਫੋਲੋ ਕਰਿਓ ਤੇ ਇਹਨਾਂ ਦੀ ਵੱਧ ਤੋਂ ਵੱਧ ਜਿਹੜੀ ਸਪੋਰਟ ਕਰਿਓ। ਅਸੀਂ ਵੀ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਇਹਨਾਂ ਦੀ ਸਪੋਰਟ ਕਰੋ। ਹੁਣ ਜਿਹੜਾ ਇਹਨਾਂ ਚੌਂਕਾ ਚੁੱਲ੍ਹਾ ਖੋਲ੍ਹਿਆ, ਅੰਮ੍ਰਿਤਸਰੀਆ ਚੌਂਕਾ ਚੁੱਲ੍ਹਾ ਖੋਲ੍ਹਿਆ ਵਾ, ਇਸ 'ਤੇ ਵੀ ਤੁਸੀਂ ਵੱਧ ਤੋਂ ਵੱਧ ਲੋਕ ਆਓ ਤੇ ਇਹਨਾਂ ਜਿਹੜਾ ਖਾਣਾ ਵਾ ਬਿਲਕੁਲ ਘਰ ਦੀ ਤਰ੍ਹਾਂ ਵਾ, ਕੋਈ ਮਤਲਬ ਵੀ ਮਸਾਲੇ ਵਾਲੀ ਚੀਜ਼ਾਂ ਨਹੀਂ ਹੁੰਦੀਆਂ। ਜੋ ਆਪਾਂ ਘਰ ਦੇ ਵਿੱਚ ਖਾਣਾ ਅ, ਪਕਾਉਂਦੇ ਹਾਂ ਉਹੀ ਖਾਂਦੇ ਹਾਂ ਤੇ ਉਹੀ ਤੁਹਾਨੂੰ ਜਿਹੜਾ ਵਾ ਸਰਵ ਕਰਨਗੇ। ਤੇ ਅਸੀਂ ਅ, ਅੰਮ੍ਰਿਤਸਰ ਦੇ ਵਿੱਚ ਜਿੰਨੇ ਵੀ ਲੋਕ ਨੇ ਉਹਨਾਂ ਨੂੰ ਅਪੀਲ ਕਰਾਂਗੇ, ਤੁਸੀਂ ਇਹਨਾਂ ਦੀ ਵੱਧ ਤੋਂ ਵੱਧ ਜ਼ਰੂਰ ਸਪੋਰਟ ਕਰਿਓ, ਕਿਉਂਕਿ ਕਾਫੀ ਅ, ਮਾੜਾ ਸਮਾਂ ਵੀ ਦੇਖਿਆ ਤੇ ਪਰਮਾਤਮਾ ਅੱਗੇ ਅਰਦਾਸ ਕਰਾਂਗੇ ਕਿ ਇਹਨਾਂ ਦੀ ਹਰ ਜਿਹੜੀ ਮਨੋਕਾਮਨਾ ਵਾ, ਉਹ ਪਰਮਾਤਮਾ ਜ਼ਰੂਰ ਪੂਰੀ ਕਰੇ।
ਕੈਮਰਾਮੈਨ ਭਰਤ ਦੇ ਨਾਲ R P D twenty four Amritsar.
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।